ਨੰਬਰ ਹੈ?
ਬਲਵਿੰਦਰ ਸਿੰਘ, ਹਾਂਜੀ, ਤੁਸੀਂ ਕੌਣ?
ਹਾਂਜੀ, ਮੈਂ ਦੇਖੋ ਪੁਲਿਸ ਆਫੀਸਰ ਗੱਲ ਕਰ ਰਿਹਾ। ਕਵਲਜੀਤ ਸਿੰਘ ਤੁਹਾਡਾ ਕੀ ਲੱਗਦੇ ਆ?
ਕੌਣ ਗੱਲ ਕਰ ਰਹੇ?
ਕਵਲਜੀਤ ਸਿੰਘ ਕੀ ਲੱਗਦੇ ਤੁਹਾਡੇ?
ਹੈਲੋ, ਤੁਹਾਡੀ ਆਵਾਜ਼ ਨਹੀਂ ਕਲੀਅਰ ਆਉਂਦੀ।
ਮੈਂ ਕਿਹਾ ਮਹਾਰਾਜ, ਕਵਲਜੀਤ ਸਿੰਘ ਕੀ ਲੱਗਦੇ ਆ?
ਮੇਰਾ ਭਰਾ ਆ,
ਭਰਾ ਤੁਹਾਡਾ ਭਰਾ ਕਿੱਥੇ ਹੈ?
ਘੁੰਮਣ ਗਿਆ ਸੀ ਕਿਤੇ।
ਕਿੱਥੇ ਘੁੰਮਣ ਗਿਆ ਹੈ? ਕਿਹੜੀ ਜਗ੍ਹਾ ਤੇ ਘੁੰਮਣ ਗਿਆ?
ਉਹ ਠੀਕ ਠਾਕ ਆ ਉਦਾਂ।
ਉਹ ਦੱਸ ਦਿੰਨੇ ਆ, ਇਹ ਪੁੱਛ ਰਿਹਾ ਕਿੱਥੇ ਘੁੰਮਣ ਗਿਆ, ਕਿਹੜੀ ਜਗ੍ਹਾ ਤੇ ਘੁੰਮਣ ਗਿਆ?
ਉਹ ਯਾਰ ਅੱਧੇ ਗਿਆ ਵਾ, ਅੱਧੇ ਬੰਦਾ ਥੋੜਾ ਗਲਤ ਹੈ, ਘੁੰਮਣ ਘੁੰਮਣ ਕੇ ਜਾ ਚੱਲ ਜਾਂਦਾ ਮੁੰਡੇ ਮੁੰਡਿਆਂ ਨਾਲ।
ਮੁੰਡੇ ਸ਼ੁੰਡਿਆਂ ਨਾਲ ਕਿਹੜੀ ਜਗ੍ਹਾ ਤੇ, ਕਿਹੜੇ ਸ਼- ਸ਼ਹਿਰ ਗਿਆ ਘੁੰਮਣ?
ਉਹ ਇੱਥੇ ਹੀ ਆ, ਲੋਕਲ ਹੀ ਗਿਆ ਆ। ਕੀ ਹੋ ਗਿਆ? ਤੁਸੀਂ ਕੌਣ ਬੋਲਦੇ?
ਲੋਕਲ ਹੀ ਹੈ ਦੇਖੋ। ਹੈਲੋ,
ਹਾਂਜੀ ਹਾਂਜੀ
ਗੁਰਦਾਸਪੁਰ ਤੋਂ ਗੱਲ ਕਰ ਰਹੇ ਹੋ ਨਾ?
ਹਾਂਜੀ।
ਹਾਂਜੀ, ਦੇਖੋ ਜੀ, ਜਿਹੜਾ ਤੁਹਾਡਾ ਬ੍ਰਦਰ ਹੈ ਨਾ, ਸਾਡੀ ਕਸਟਡੀ ਦੇ ਵਿੱਚ ਹੈ। ਮੈਂ ਪੁਲਿਸ ਆਫੀਸਰ ਗੱਲ ਕਰ ਰਿਹਾ, ਐਸਆਈ ਗੁਰਪ੍ਰੀਤ ਸਿੰਘ। ਅਸੀਂ ਉਹਨਾਂ ਨੂੰ ਅਰੈਸਟ ਕੀਤਾ ਹੋਇਆ।
ਅੱਛਾ ਜੀ, ਕੀ ਕੀਤਾ ਇਹਨੇ?
ਹਾਂਜੀ, ਦੇਖੋ ਜੀ, ਗੱਲ ਏਦਾਂ ਹੋਈ ਹੈ, ਇਹ ਆਪਣੇ ਯਾਰਾਂ ਦੋਸਤਾਂ ਨਾਲ, ਫਰੈਂਡਾਂ ਨਾਲ ਘੁੰਮਣ ਜਿਹੜਾ ਆਇਆ ਸੀ ਨਾ ਤੁਹਾਡਾ ਬ੍ਰਦਰ, ਇਹ ਇੱਥੇ ਰੋਡ ਤੇ ਤੁਰੇ ਜਾ ਰਹੇ, ਦੋ ਨਾਮੀ ਗ੍ਰਾਮੀ ਡਕੈਤ ਸੀ, ਚੋਰ ਸੀ।
ਹਾਂਜੀ,
ਦੇਖੋ, ਉਹਨਾਂ ਨੇ ਦਸ ਲੱਖ ਦੀ ਡਕੈਤੀ ਕੀਤੀ ਸੀ ਤੇ ਮੰਤਰੀ ਦੀ ਬੇਟੀ ਦਾ ਰੇਪ ਕੀਤਾ ਹੋਇਆ ਸੀ। ਠੀਕ ਹੈ ਮਹਾਰਾਜ?
ਕਦੋਂ ਕੀਤਾ ਜੀ?
ਉਹ ਵੀ ਦੱਸ ਦਿਨਾ ਕਦੋਂ ਕੀਤਾ। ਤੇਰੇ ਭਰਾ ਨੇ ਨਹੀਂ ਕੀਤਾ, ਉਹਨਾਂ ਕਾਲ ਪਵਾਈ ਹੈ, ਕਾਲ ਟ੍ਰੇਸਿੰਗ ਦੇ ਦੌਰਾਨ ਚੁੱਕਿਆ ਗਿਆ।
ਅੱਛਾ, ਹੁਣ ਕਿੱਥੇ ਆ ਜੀ, ਕਿਹੜੇ ਥਾਣੇ ਆ?
ਹੁਣ ਥਾਣਾ ਵੀ ਦੱਸ ਦੇਣਾ। ਹੁਣ ਦੱਸ, ਇਹਨੂੰ ਬਾਹਰੋਂ ਬਾਹਰ ਕਢਾਉਣਾ ਜਾਂ ਥਾਣੇ ਲੈ ਜਾਈਏ, ਇਸ ਤੇ ਹੁਣ ਰੇਪ ਦਾ, ਮਰਡਰ ਦਾ ਕ- ਪਰਚਾ ਪਾਈਏ?
ਉਹ ਤੁਸੀਂ ਪਰਚਾ ਹੀ ਪਾ ਦਿਓ, ਇਹਨੇ ਬੰਦਾ ਹੀ ਤਾਂ ਬਣਨਾ।
ਉਹ ਪਰਚਾ ਵੀ ਪਾ ਦਿੰਦੇ ਆ, ਸਾਡੇ ਆਫੀਸਰ ਨਾਲ ਗੱਲ ਕਰੋ ਸਾਰਾ ਗੱਲ ਕਰਨਾ ਇਹਨਾਂ ਨਾਲ।
ਕਰਾਓ।
ਜਿਹੜਾ ਬ੍ਰਦਰ ਫੜਿਆ ਆਪਾਂ।
ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੁਣਾਓ ਵੀਰ ਜੀ, ਕੀ ਹਾਲ ਹੈ? ਠੀਕ ਠੀਕ ਹੋ?
ਕਵਲਜੀਤ ਸਿੰਘ ਜਿਹੜਾ ਇਹਨਾਂ ਦਾ ਬ੍ਰਦਰ ਫੜਿਆ ਹੋਇਆ ਆਪਾਂ ਸਾਰੇ।
ਠੀਕ ਹੈ ਜੀ।
ਮੈਂ ਕਿਹਾ ਠੀਕ ਠਾਕ ਹੋ?
ਹਾਂਜੀ ਹਾਂਜੀ, ਤੁਸੀਂ ਕੌਣ ਬੋਲਦੇ?
ਮੈਂ ਪੀਐਸ ਗੱਲ ਕਰ ਰਿਹਾ।
ਅੱਛਾ ਜੀ।
ਹਾਂ, ਹੁਣ ਦੱਸੋ ਜੀ, ਇਹ ਕੀ ਕਰਨਾ ਇਹਨਾਂ ਦਾ?
ਤੁਸੀਂ ਪਾਓ ਇਹ ਤੇ ਪਰਚਾ, ਪਟਾ ਇਹਦੇ ਰੂਹ ਨਾ ਫੇਰੋ, ਇਹਨੂੰ ਲੱਗੇ ਪਤਾ। ਇਹਨੇ ਤਾਂ ਸਾਡਾ ਬਹੁਤ ਲਹੂ ਪੀਤਾ ਜੀ, ਦੁਖੀ ਕੀਤਾ ਪਿਆ ਇਹਨੇ।
ਚਲੋ ਕੋਈ ਨਾ ਮੇਰਾ ਵੀਰ, ਅੱਜ ਤੁਹਾਡੇ ਸਾਰੇ ਦੁੱਖ ਮੈਂ ਹਰੇ ਕਰ ਦਿਆਂਗਾ, ਤੁਹਾਨੂੰ ਵੀਡੀਓ ਬਣਾ ਕੇ ਭੇਜ ਦਿਆਂਗੇ ਤੇ ਪਟੇ।
ਭੇਜੋ ਭੇਜੋ, ਹੁਣੇ ਹੀ ਭੇਜੋ ਜਰਾ, ਕੀ ਕਰਦਾ ਇਹ।
ਚਲੋ ਮੈਂ ਬਣਾ ਕੇ ਵੀਡੀਓ ਤੁਹਾਨੂੰ ਭੇਜਦਾ, ਤੁਸੀਂ ਚੈੱਕ ਕਰੋ ਅੱਜ ਦੇ ਦਿਨ।
ਭੇਜੋ ਭੇਜੋ।
ਪਟੇ ਤੇ ਚੜ੍ਹਦਾ ਹਵਲਦਾਰ ਲੈ ਕੇ ਆਇਆ ਇਹਨੂੰ, ਚੜ੍ਹ ਪਟੇ ਤੇ।
ਮੈਂ ਕਿਹਾ ਰੂਹ ਨਾ ਇਹਦਾ ਪਟਾ ਫੇਰਨਾ।
ਠੀਕ ਹੈ ਸਰ।
ਕਿਹੜੇ ਥਾਣੇ ਕਿਹੜੇ ਆ ਇਹ?
ਮੈਂ ਤੁਹਾਨੂੰ ਹੁਣੇ ਮੇਰਾ ਵੀਰ ਤੁਹਾਨੂੰ ਵੀਡੀਓ ਬਣਾ ਕੇ ਭੇਜ ਭੇਜ ਦਿੰਦਾ, ਤੁਸੀਂ ਬੇਫਿਕਰ ਹੋ ਜਾਓ, ਪਟੇ ਤੇ ਚੜ੍ਹ ਕੇ।
ਠੀਕ, ਭੇਜੋ ਭੇਜੋ,
ਹਾਂ, ਠੀਕ ਹੈ।
ਇਹਨੂੰ ਲੱਗੇ ਪਤਾ।
ਜਾ ਪੁੱਤ।